ਸੀਐਮ ਨੂੰ ਨਹੀਂ ਜਾਣ ਦੇ ਰਹੇ ਤਾਂ ਸੀਐਮ ਜਾ ਕੇ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਹਰ ਚ ਧਰਨਾ ਦੇਣ, ਫਿਰ ਗ੍ਰਹਿ ਮੰਤਰੀ ਸਾਹਿਬ ਦੇ ਬਾਹਰ ਚ ਧਰਨਾ ਦੇਣ। ਪਤਾ ਨਹੀਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕਿ ਉਹ ਜਾਣਾ ਨਹੀਂ ਚਾਹੁੰਦੇ। ਇਹ ਤਾਂ ਮਾਨ ਸਾਹਿਬ ਦੀਆਂ ਮਾਨ ਸਾਹਿਬ ਹੀ ਜਾਣਦੇ ਐ ਸੱਚ ਕੀ ਹੈ, ਕਿਉਂਕਿ ਬਹੁਤ ਵਾਰੀ ਇਹ ਹੋਇਆ ਵੀ ਗਵਰਨਰ ਸਾਹਿਬ ਨੂੰ ਚਿੱਠੀ ਕੁਝ ਹੋਰ ਲਿਖਤੀ, ਬਿਆਨ ਕੁਝ ਹੋਰ ਦਿੱਤਾ। ਐਕਚੁਅਲੀ ਕੀ ਪੋਜੀਸ਼ਨ ਹੈ ਇਹਦੇ ਬਾਰੇ ਤਾਂ ਵਿਦੇਸ਼ ਮੰਤਰਾਲਿਆ ਦੱਸ ਸਕਦਾ ਹੈ ਜਾਂ ਸੀਐਮ ਸਾਹਿਬ ਦੱਸ ਸਕਦੇ ਹੈ ਵੀ ਉਹਨਾਂ ਨੇ ਕਿਹੜੀ ਚਿੱਠੀ ਲਿਖੀ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਔਰ ਕੋਈ ਤਾਂ ਕਾਰਨ ਦੱਸਿਆ ਹੋ ਗਿਆ ਵੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ। ਹਾਂਜੀ, ਸਾਡਾ ਯੂਥ ਕਾਂਗਰਸ ਦਾ ਟ੍ਰੇਨਿੰਗ ਕੈਂਪ ਹੈ ਔਰ ਮੈਂ ਤਮਾਮ ਸਾਡੇ ਯੂਥ ਕਾਂਗਰਸ ਦੇ ਅਹੁਦੇਦਾਰ ਜਿਹੜੇ ਨੇ ਉਹਨਾਂ ਨੂੰ ਵਧਾਈ ਦਿੰਦਾ ਇਸ ਗੱਲ ਦੀ। ਔਰ ਸਾਡਾ ਜਿਹੜਾ ਨੌਜਵਾਨ ਹੈ ਉਹ ਟ੍ਰੇਨਿੰਗ ਲੈ ਕੇ ਜਾਏਗਾ। ਜਦੋਂ ਟ੍ਰੇਨਿੰਗ ਲੈ ਕੇ ਜਾਂਦਾ ਹੈ ਤਾਂ ਫਿਰ ਉਹ ਨੀਚੇ ਜਾ ਕੇ ਬੂਥ ਸਤਰ ਤੇ ਕਿਸ ਤਰ੍ਹਾਂ ਅਸੀਂ ਨੌਜਵਾਨਾਂ ਨੂੰ ਆਪਣੇ ਨਾਲ ਹੋਰ ਜੋੜਨਾ ਔਰ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ, ਉਹ ਫਿਰ ਕੰਮ ਕਰੇਗਾ। ਸੋ ਬਹੁਤ ਸਾਰੀਆਂ ਗੱਲਾਂ, ਜਿਹੜਾ ਨਵਾਂ ਯੂਥ ਸਾਡੇ ਇੰਡਕਟ ਹੁੰਦਾ ਹੈ ਪਾਰਟੀ ਦੇ ਵਿੱਚ, ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਪਾਰਟੀ ਦੀ ਪਾਰਟੀ ਲਾਈਨ ਬਾਰੇ ਜਾਂ ਪਾਰਟੀ ਦੀਆਂ ਗਤੀਵਿਧੀਆਂ ਬਾਰੇ, ਪਾਰਟੀ ਦੀ ਵਿਚਾਰਾਂ ਬਾਰੇ, ਪਾਰਟੀ ਦੀ ਸੋਚ ਬਾਰੇ, ਆਈਡੀਓਲੋਜੀ ਬਾਰੇ ਕਈ ਵਾਰੀ ਵਾਕਫੀਅਤ ਨਹੀਂ ਹੁੰਦੀ। ਸੋ ਇਸ ਟ੍ਰੇਨਿੰਗ ਕੈਂਪ ਦੇ ਨਾਲ ਬਹੁਤ ਸਾਰੀ ਸਟਰੈਂਥ ਹੈ ਜਿਹੜੀ ਉਹ ਸਾਡੇ ਨੌਜਵਾਨ ਨੂੰ ਔਰ ਯੂਥ ਕਾਂਗਰਸ ਨੂੰ ਮਿਲਦੀ ਹੈ। ਸੋ ਇਹੋ ਜਿਹੇ ਜਿਹੜੇ ਸ਼ਿਵਰ ਹੈ ਇਹ ਲੱਗਦੇ ਰਹਿਣੇ ਚਾਹੀਦੇ ਹੈ। ਪਹਿਲਾਂ ਕਾਂਗਰਸ ਪਾਰਟੀ ਦੇ ਵੀ ਕਾਫੀ ਲੱਗਦੇ ਹੁੰਦੇ ਸੀ ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵੀ ਆਪਣੇ ਬਲਾਕ ਸਤਰ ਤੇ ਸ਼ਿਵਰ ਲਾ ਕੇ ਆਪਣੇ ਕਾਰਜਕਰਤਾ ਨੂੰ ਟ੍ਰੇਨਿੰਗ ਦੇਵੇ।
ਜੀ ਲਗਾ ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਨੇ ਇਸ ਸਮੇਂ ਈਡੀ ਦੀ ਰਡਾਰ ਤੇ ਨੇ, ਤੇ ਉਸ ਤੋਂ ਬਾਅਦ ਹਜੇ ਤੱਕ ਕੀ ਕਾਂਗਰਸ ਦਾ ਸਟੈਂਡ ਅਗਲਾ?
ਪਾਰਟੀ ਕੀ ਕਰ ਰਹੀ ਹੈ ਅਗਲੀ ਗਤੀਵਿਧੀ?
ਦੇਖੋ, ਗੱਲ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਨਾਲ ਜ਼ਿਆਦਤੀ ਹੋਈ ਹੈ। ਮੈਂ ਸਮਝਦਾ ਆਲਰੇਡੀ ਜਿਹੜਾ ਕੇਸਾਂ ਦੇ ਵਿੱਚ ਉਹ ਸੱਤ ਮਹੀਨੇ ਜੇਲ੍ਹ 'ਚ ਰਹਿ ਕੇ ਆਏ ਆ, ਉਹਨਾਂ ਕੇਸਾਂ ਦੇ ਮੁਤਲਕ ਹੀ ਈਡੀ ਨੇ ਕੋਗਨੀਜੈਂਸ ਲਿਆ ਔਰ ਈਡੀ ਨੇ ਕੋਗਨੀਜੈਂਸ ਲੈ ਕੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਜਿਹੜਾ ਪਹਿਲਾ ਸੰਮਣ ਤੇ ਉਹ ਗਏ, ਉਹਨਾਂ ਨੇ ਉੱਥੇ ਉਹਨਾਂ ਨੂੰ ਸੰਮਣ ਤੇ ਸੱਦਿਆ ਸੀ। ਸੋ ਸੰਮਣ ਤੇ ਜਾਣ ਸਮੇਤ ਹੀ ਉਹਨਾਂ ਨੂੰ ਫੜ ਲਿਆ ਗਿਆ। ਮੇਰੇ ਖਿਆਲ ਨਾਲ ਪੂਰੇ ਦੇਸ਼ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਈਡੀ, ਸੀਬੀਆਈ, ਇਨਕਮ ਟੈਕਸ ਦਾ ਪ੍ਰਕੋਪ ਚੱਲ ਰਿਹਾ ਹੈ ਔਰ ਅਸੀਂ ਬਿਲਕੁਲ ਝੁਕਦੇ ਨਹੀਂ ਔਰ ਬਿਲਕੁਲ ਡਰਦੇ ਨਹੀਂ ਆ। ਅਸੀਂ ਇੱਕ ਸੌ ਇੱਕ ਪਰਸੈਂਟ ਸਾਰੀ ਕਾਂਗਰਸ ਪਾਰਟੀ ਆਸ਼ੂ ਜੀ ਦੇ ਨਾਲ ਹੈ ਔਰ ਅੱਜ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਵੀ। ਸੋ ਮੇਰੇ ਕਹਿਣ ਦਾ ਮਤਲਬ ਕਿ ਪੂਰੀ ਦੀ ਪੂਰੀ ਕਾਂਗਰਸ ਪਾਰਟੀ, ਪੂਰਾ ਕਾਂਗਰਸ ਪਾਰਟੀ ਦਾ ਪਰਿਵਾਰ, ਪ੍ਰਦੇਸ਼ ਕਾਂਗਰਸ ਕਮੇਟੀ ਹਰ ਸਮੇਂ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ।
ਸੀਐਮ ਸਾਹਿਬ ਦਾ ਓਲੰਪਿਕ ਕਹਿੰਦੇ ਮੈਂ ਜਾਣ ਨਹੀਂ ਦੇ ਰਿਹਾ। ਸੀਐਮ ਸਾਹਿਬ ਕਹਿੰਦੇ ਓਲੰਪਿਕ ਜਾਣਾ, ਸੈਂਟਰ ਮਨਜ਼ੂਰੀ ਨਹੀਂ ਦੇ ਰਿਹਾ ਕਹਿੰਦੇ।
ਹਾਂ, ਇਹ ਸੀਐਮ ਜਾਣਨ ਤਾਂ ਫਿਰ ਹੁਣ ਸੀਐਮ ਨੂੰ ਨਹੀਂ ਜਾਣ ਦੇ ਰਹੇ ਤਾਂ ਸੀਐਮ ਜਾ ਕੇ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਹਰ ਚ ਧਰਨਾ ਦੇਣ, ਫਿਰ ਗ੍ਰਹਿ ਮੰਤਰੀ ਸਾਹਿਬ ਦੇ ਬਾਹਰ ਚ ਧਰਨਾ ਦੇਣ। ਪਤਾ ਨਹੀਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕਿ ਉਹ ਜਾਣਾ ਨਹੀਂ ਚਾਹੁੰਦੇ, ਇਹ ਤਾਂ ਮਾਨ ਸਾਹਿਬ ਦੀਆਂ ਮਾਨ ਸਾਹਿਬ ਹੀ ਜਾਣਦੇ ਹੈ। ਸੱਚ ਕੀ ਹੈ? ਕਿਉਂਕਿ ਬਹੁਤ ਵਾਰੀ ਇਹ ਹੋਇਆ ਵੀ ਗਵਰਨਰ ਸਾਹਿਬ ਨੂੰ ਚਿੱਠੀ ਕੁਝ ਹੋਰ ਲਿਖਤੀ, ਬਿਆਨ ਕੁਝ ਹੋਰ ਦਿੱਤਾ। ਐਕਚੁਅਲੀ ਕੀ ਪੋਜੀਸ਼ਨ ਹੈ, ਇਹਦੇ ਬਾਰੇ ਤਾਂ ਵਿਦੇਸ਼ ਮੰਤਰਾਲਿਆ ਦੱਸ ਸਕਦਾ ਹੈ ਜਾਂ ਸੀਐਮ ਸਾਹਿਬ ਦੱਸ ਸਕਦੇ ਹੈ ਵੀ ਉਹਨਾਂ ਨੇ ਕਿਹੜੀ ਚਿੱਠੀ ਲਿਖੀ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਔਰ ਕੋਈ ਤਾਂ ਕਾਰਨ ਦੱਸਿਆ ਹੋ ਗਿਆ ਵੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ।
ਸਰ, ਪੰਜਾਬ ਦੇ ਤਿੰਨ ਵੱਡੇ ਪ੍ਰੋਜੈਕਟ ਜਿਹੜੇ ਨੇ ਰੱਦ ਕੀਤੇ ਗਏ ਨੇ, ਜਿਨ੍ਹਾਂ ਨੂੰ ਲੈ ਕੇ ਸੰਸਦ ਦੇ ਵਿੱਚ ਵੀ ਗੱਲ ਕੀਤੀ।
ਕਿਹੜੇ ਪ੍ਰੋਜੈਕਟ? ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਨਹੀਂ ਕੀਤਾ ਗਿਆ। ਫॉर your information ਮੈਂ ਦੱਸ ਦਿਆਂ, ਡਿਲੇ ਪ੍ਰੋਜੈਕਟਸ ਹੈਗੇ ਨੇ। ਮੈਂ ਗਡਕਰੀ ਸਾਹਿਬ ਨੂੰ ਇਸ ਇਸ਼ੂ ਤੇ ਜਲਦੀ ਮਿਲ ਰਿਹਾ, ਸੋ ਮੈਨੂੰ ਨਹੀਂ ਲੱਗਦਾ ਕਿ ਹਜੇ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਕੀਤਾ ਗਿਆ। ਇਸ ਤਰ੍ਹਾਂ ਦੀਆਂ ਤਿਆਰੀਆਂ ਕਿਉਂਕਿ ਸਲੋ ਚੱਲ ਰਹੇ ਨੇ, ਜਿਹੜੇ ਜਿਨ੍ਹਾਂ ਕੋਲੇ ਟੈਂਡਰਸ ਨੇ ਉਹ ਛੱਡ ਗਏ ਨੇ, ਕਿਉਂਕਿ ਕੁਝ ਜਿਹੜੀ ਲੈਂਡ ਹੈ ਉਹ ਐਕਵਾਇਰ ਕਰਨ ਵਾਸਤੇ ਪਈ ਹੈ। ਜ਼ਿਮੀਂਦਾਰ ਜਿਹੜਾ ਕਿਸਾਨ ਉਹ ਪੈਸਾ ਵੱਧ ਮੰਗਦਾ ਹੈ, ਜਿਹੜਾ ਐਨਐਚਏ ਉਹ ਪੈਸਾ ਦੇਣ ਆਰਬਿਟ੍ਰੇਸ਼ਨ ਕੋਲੇ ਕੇਸ ਗਿਆ ਹੋਇਆ ਹੈ। ਸੋ ਇਹ ਕੇਸ ਚੱਲ ਰਿਹਾ ਹੈ, ਹਜੇ ਕੋਈ ਰੱਦ ਨਹੀਂ ਹੋਇਆ ਹੈ। ਔਰ ਮੈਂ ਹੰਡਰਡ ਪਰਸੈਂਟ ਤੁਹਾਡੇ ਨਾਲ ਵਾਅਦਾ ਕੀਤਾ ਸੀ, ਪ੍ਰੋਜੈਕਟ ਕੋਈ ਰੱਦ ਨਹੀਂ ਹੋਣ ਦਿਆਂਗਾ।
ਔਰ ਸਰ, ਬਠਿੰਡੇ ਆਰਟੀ ਦੇ ਵਿੱਚ ਇੱਕ ਵੱਡਾ ਖੁਲਾਸਾ ਆਇਆ, ਕਹਿੰਦੇ ਇੱਕ ਵੱਡੀ ਰੈਲੀ ਜਿਹੜੀ ਹੈ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ, ਜਿਹਦੇ ਜਿਹੜੇ ਖਰਚੇ ਨੇ।
ਬਾਹਰ ਇੱਥੇ ਖੜ ਜਾਓ, ਇੱਥੇ ਖੜ ਜਾਓ ਜੀ, ਇੱਥੇ।
ਇਹ ਇਹ ਭਾਈ ਬਠਿੰਡੇ ਦੀ ਰੈਲੀ ਨਹੀਂ ਹੈ, ਸਾਰੀਆਂ ਰੈਲੀਆਂ ਤੇ ਹੀ ਇਹ ਪੰਜ ਪੰਜ ਕਰੋੜ ਰੁਪਏ ਦਾ ਲੋਕਾਂ ਦਾ ਪੈਸਾ ਜਿਹੜਾ ਉਹ ਖਰਚ ਕੀਤਾ ਗਿਆ ਹੈ, ਯਾਨੀ ਕਿ ਲੋਕਾਂ ਦਾ ਟੈਕਸ ਮਨੀ। ਤੁਸੀਂ ਦੇਖ ਲਓ, ਮਗਰਲੇ ਪੰਦਰਾਂ ਸਾਲਾਂ ਦੇ ਆਰਟੀਆਈ ਕੋਈ ਪਾ ਲਓ, ਪੰਜਾਬ ਦੀ ਕਾਂਗਰਸ ਦਾ ਰਾਜ ਰਿਹਾ, ਅਕਾਲੀਆਂ ਦਾ ਰਿਹਾ, ਲੇਕਿਨ ਇੱਕ ਵੀ ਜਗ੍ਹਾ ਤੇ ਅਸੀਂ ਪੰਜ ਕਰੋੜ ਰੁਪਇਆ ਨਹੀਂ ਸਰਕਾਰੀ ਰੈਲੀ 'ਚ ਕਿਤੇ ਖਰਚਿਆ ਹੋਣਾ। ਇਹ ਪਹਿਲੀ ਪਾਰਟੀ ਹੈ, ਕਿਉਂਕਿ ਇਹ ਬਦਲਾਵ ਹੈ ਮਾਨ ਸਾਹਿਬ ਦਾ।
ਸਰ, ਤੁਸੀਂ ਪੰਜਾਬ ਪ੍ਰਧਾਨ ਨੂੰ ਕਿਸ ਤਰ੍ਹਾਂ ਦੀ ਆਵਾਜ਼ ਚੁੱਕੋਗੇ ਕਿ ਇਹਦੇ ਖਿਲਾਫ ਕੋਈ?
ਯਾਰ ਆਵਾਜ਼ ਚੱਕਦਾ ਰਿਹਾ, ਜਨਤਾ ਨੂੰ ਪਤਾ ਹੈ ਇਸ ਗੱਲ ਦਾ ਹੰਡਰਡ ਪਰਸੈਂਟ। ਜਦੋਂ ਵਿਧਾਨ ਸਭਾ ਲੱਗੇਗੀ ਉਦੋਂ ਇਹਦੇ ਬਾਰੇ ਗੱਲ ਕਰਨਗੇ ਸਾਡੇ ਸੀਐਲਪੀ ਲੀਡਰ ਕਿ ਇਸ ਤਰ੍ਹਾਂ ਜਿਹੜਾ ਲੋਕਾਂ ਦਾ ਪੈਸਾ ਹੈ ਉਹਨੂੰ ਖਰਾਬ ਨਹੀਂ ਕੀਤਾ ਜਾ ਸਕਦਾ। ਔਰ ਨਾ ਕੇਵਲ ਇਹ ਪੰਜ ਕਰੋੜ ਇੱਥੇ ਖਰਾਬ ਕੀਤਾ ਹੈ, ਹਜ਼ਾਰਾਂ ਕਰੋੜ ਰੁਪਇਆ ਇਸ਼ਤਿਹਾਰਬਾਜ਼ੀ ਤੇ ਖਰਾਬ ਕਰਤਾ, ਔਰ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਤੋਂ ਬਾਹਰ ਸੂਬਿਆਂ 'ਚ ਜਾ ਕੇ ਰੈਲੀਆਂ ਕਰਕੇ ਔਰ ਜਿਹੜਾ ਆਹ ਰੋਡ ਸ਼ੋਅ ਕਰਕੇ ਉੱਥੇ ਖਰਾਬ ਕਰ ਦਿੱਤਾ ਗਿਆ।